ਤੁਹਾਡੇ ਪਤੀ ਨੂੰ?
ਇਹ ਠੀਕ ਨਹੀਂ ਹੈਗੇ, ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਆ। ਦੋ ਤਿੰਨ ਵਾਰੀ ਇਸ ਤਰ੍ਹਾਂ ਢਿੱਲੇ ਹੋ ਗਏ ਬਹੁਤ ਜ਼ਿਆਦਾ ਤੇ ਕੰਮ ਕੁੰਮ ਹੁਣ ਕਿਹਾ ਡਾਕਟਰਾਂ ਨੇ, ਸਟੈਂਟ ਪਏ ਦੋ ਵਾਰੀ ਅੱਗੇ ਵੀ ਇਹਨਾਂ ਦੇ, ਤੇ ਹੁਣ ਵੀ ਕਹਿੰਦੇ ਸੀ ਡਾਕਟਰ ਤੇ ਅਸੀਂ ਆਪ ਹੀ ਆਖਿਆ ਵੀ ਹੁਣ ਨਹੀਂ, ਸਾਡੇ ਪੱਲੇ ਕੱਖ ਨਹੀਂ ਹੈਗਾ। ਇਹਨਾਂ ਦੀ ਵੀ ਵਿਚਾਰਿਆਂ ਦੀ ਹਾਲਤ ਜ਼ਿਆਦਾ ਖਰਾਬ ਸੀ। ਨਾ ਜੀ, ਸਾਧਨ ਕੋਈ ਨਹੀਂ ਕਮਾਈ ਵਾਲਾ ਸਾਡੇ ਕੋਲ ਹੈਗਾ। ਇਹੋ ਹੀ ਕਮਾਉਣ ਵਾਲੇ ਸੀ, ਇਹ ਵੀ ਮੰਜੇ 'ਤੇ ਬਹਿ ਕੇ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਕਰਦੀ ਹਾਂ ਮੈਂ।
ਤੇ ਡੈਡੀ ਤੇਰੇ ਦਾ ਨਾਂ ਕੀ ਆ?
ਗੁਰਪ੍ਰੀਤ ਸਿੰਘ।
ਪਿੰਡ ਕਿਹੜਾ?
ਸਭਰਾ।
ਤੇ ਕੀ ਗੱਲ ਹੋਈ ਡੈਡੀ ਤੇਰੇ ਨੂੰ?
ਉਹ ਠੀਕ ਨਹੀਂ।
ਕੀ ਕੰਮ ਕਰਦੇ ਸੀ?
ਮਿਸਤਰੀ।
ਰਾਜਗੀਰੀ ਦਾ ਕੰਮ ਕਰਦੇ ਸੀ?
ਹਾਂਜੀ।
ਤੇ ਹੁਣ ਕੀ ਮੁਸ਼ਕਲ ਆ ਰਹੀ ਆ?
ਉਹਨਾਂ ਨੂੰ ਲੀਵਰ ਦੀ ਪ੍ਰੋਬਲਮ ਹੈ।
ਹਾਂਜੀ। ਤੇ ਇੱਕ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਘਰੇ? ਕੀ ਮੰਗ ਕਰੋਗੇ ਹੁਣ ਜਿਹੜੇ NRI?
ਉਹਨਾਂ ਦਾ ਇਲਾਜ ਕਰਾਇਆ ਜਾਵੇ।
ਅੱਛਾ, ਇਲਾਜ ਕਰਾਇਆ ਜਾਵੇ।
ਹਾਂਜੀ।
ਕਿੰਨਾ ਕੁ ਡਾਕਟਰਾਂ ਨੇ ਖਰਚਾ ਦੱਸਿਆ?
ਖਰਚਾ ਉਹਨਾਂ ਨੇ ਬਹੁਤ ਜ਼ਿਆਦਾ ਦੱਸਿਆ ਹੈ। ਮੈਂ ਇਹੀ ਚਾਹੁੰਦੀ ਮੇਰੇ ਪਾਪਾ ਦਾ ਇਲਾਜ ਕਰਾਇਆ ਜਾਵੇ।
ਮੇਰਾ ਨਾਮ ਮਨਦੀਪ ਕੌਰ।
ਪਿੰਡ ਕਿਹੜਾ?
ਸਭਰਾ।
ਤੇ ਪਤੀ ਤੁਹਾਡੇ ਦਾ ਨਾਂ ਕੀ ਆ?
ਗੁਰਪ੍ਰੀਤ ਸਿੰਘ।
ਤੇ ਕੀ ਗੱਲ ਹੋਈ ਆ ਤੁਹਾਡੇ ਪਤੀ ਨੂੰ?
ਇਹ ਠੀਕ ਨਹੀਂ ਹੈਗੇ, ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਆ ਤੇ ਖੂਨ ਦੀਆਂ ਉਲਟੀਆਂ ਆਉਂਦੀਆਂ ਸੀ ਇਹਨਾਂ ਨੂੰ, ਇੱਕ ਪੀਲੀਆ ਵਾ ਕਾਲਾ, ਤੇ ਦੋ ਤਿੰਨ ਵਾਰੀ ਇਸ ਤਰ੍ਹਾਂ ਢਿੱਲੇ ਹੋ ਗਏ ਬਹੁਤ ਜ਼ਿਆਦਾ ਤੇ ਕੰਮ ਕੁੰਮ ਹੁਣ ਕਿਹਾ ਡਾਕਟਰਾਂ ਨੇ, ਸਟੈਂਟ ਪਏ ਦੋ ਵਾਰੀ ਅੱਗੇ ਵੀ ਇਹਨਾਂ ਦੇ, ਤੇ ਹੁਣ ਵੀ ਕਹਿੰਦੇ ਸੀ ਡਾਕਟਰ ਤੇ ਅਸੀਂ ਆਪ ਹੀ ਆਖਿਆ ਵੀ ਹੁਣ ਨਹੀਂ, ਸਾਡੇ ਪੱਲੇ ਕੱਖ ਨਹੀਂ ਹੈਗਾ।
ਕੀ ਮੁਸ਼ਕਲ ਕੀ ਆ?
ਇਹਨਾਂ ਦੀ ਵੀ ਵਿਚਾਰਿਆਂ ਦੀ ਹਾਲਤ ਜ਼ਿਆਦਾ ਖਰਾਬ ਸੀ। ਇਹਨਾਂ ਵੀ ਕਿਹਾ ਵੀ ਨਹੀਂ, ਮੈਂ ਨਹੀਂ ਪਵਾ ਸਕਦਾ, ਹੁਣ ਮੇਰੇ ਪੱਲੇ ਕੱਖ ਨਹੀਂ ਰਹਿ ਗਿਆ। ਤੇ ਇੱਕ ਇਹਨਾਂ ਦੇ ਥੋੜ੍ਹਾ ਜਿਹਾ ਵੀ ਪਾਣੀ ਵੀ ਹੈਗਾ ਸੀ ਕਿਡਨੀ ਦੇ ਲਾਗੇ, ਇਸ ਕਰਕੇ ਅਸੀਂ ਫਿਰ ਛੁੱਟੀ ਲੈ ਲਈ, ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ ਪੈਸੇ ਧੇਲੇ ਦੀ। ਤੇ ਅਲਟਰਾਸਾਊਂਡ ਕਿਹਾ ਉਹਨਾਂ ਕਰਵਾਓ, ਤਾਂ ਉਹ ਵੀ ਨਹੀਂ ਸਾਡੇ ਤੋਂ ਕਰਾਈ ਗਈ।
ਕੋਈ ਕਮਾਈ ਦਾ ਸਾਧਨ ਨਹੀਂ ਹੈਗਾ?
ਨਾ ਜੀ, ਸਾਧਨ ਕੋਈ ਨਹੀਂ ਕਮਾਈ ਵਾਲਾ ਸਾਡੇ ਕੋਲ ਹੈਗਾ। ਇਹੋ ਹੀ ਕਮਾਉਣ ਵਾਲੇ ਸੀ, ਇਹ ਵੀ ਮੰਜੇ 'ਤੇ ਬਹਿ ਕੇ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਕਰਦੀ ਹਾਂ ਮੈਂ, ਤੇ ਜਿੰਨਾ ਹੋ ਸਕਦਾ ਆਪਦਾ ਘਰੇ ਬੱਚਿਆਂ ਨੂੰ ਰੋਟੀ ਕਮਾ ਕੇ ਖਵਾਉਣ ਡਈ ਮੈਂ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਤਿੰਨ ਆ, ਦੋ ਕਾਕੇ ਇੱਕ ਗੁੜੀਆ।
ਤੇ ਜਿਸ ਤਰ੍ਹਾਂ ਤੁਸੀਂ ਹਸਪੀਟਲ ਰਹੇ, ਤੁਹਾਡੀ ਮਦਦ ਨਹੀਂ ਕਿਸੇ ਨੇ ਕੀਤੀ?
ਮਾਈ ਤਾਂ ਇਸ ਤਰ੍ਹਾਂ ਹੀ ਆ, ਭੈਣਾਂ ਭਰਾਵਾਂ ਨੇ ਕੀਤੀ, ਰਿਸ਼ਤੇਦਾਰਾਂ ਨੇ ਜਿੰਨੇ ਵੀ ਹੋ ਸਕੇ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਥੋੜ੍ਹੇ ਥੋੜ੍ਹੇ ਦਿੱਤੇ ਆ। ਕੁਛ ਪਿੰਡ ਦੇ ਵਿੱਚੋਂ ਇਸ ਤਰ੍ਹਾਂ ਵੀ ਜਿੱਧਰ ਜਿੱਧਰ ਕੰਮ ਧੰਦਾ ਕਰਦੇ ਆ ਉੱਧਰ ਉੱਧਰੋਂ ਲਿਆਂਦੇ ਆ। ਹੋਰ ਤੇ ਤੁਹਾਨੂੰ ਪਤਾ ਹੀ ਆ, ਜਿੰਨਾ ਕੁ ਥੋੜ੍ਹਾ ਬਹੁਤਾ ਜਿੰਨਾ ਕਿਸੇ ਤੋਂ ਸਰਦਾ ਬੰਦੇ ਦਿੱਤੇ ਆ। ਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਚਲੋ ਸਾਡੀ ਜਿੰਨੀ ਵੀ ਹੋ ਸਕਦੀ ਭੈਣ ਭਰਾ ਵੱਧ ਚੜ੍ਹ ਕੇ ਸਾਡੀ ਮੇਰੀ ਮਦਦ ਕਰਨ ਕਿ ਅਸੀਂ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਇਲਾਜ ਕਰਵਾ ਲਈਏ।
ਕਿੰਨਾ ਕੁ ਡਾਕਟਰਾਂ ਨੇ ਖਰਚਾ ਕਿੰਨਾ ਕੁ ਦੱਸਿਆ ਉਹਨਾਂ?
ਖਰਚਾ ਤਾਂ ਇਹਨਾਂ ਤੇ ਬਹੁਤ ਜ਼ਿਆਦਾ, ਜਦੋਂ ਦਾ ਵੀ ਇਸ ਤਰ੍ਹਾਂ ਢਿੱਲੇ ਹੋਏ, ਕਦੀ ਕੋਈ ਚੀਜ਼ ਵੇਚ ਦਿੱਤੀ, ਕਦੀ ਕੋਈ, ਹੁਣ ਤਾਂ ਘਰੇ ਕੋਈ ਚੀਜ਼ ਵੀ ਨਹੀਂ ਇਹੋ ਜਿਹੀ ਰਹਿ ਗਈ ਵੀ ਜਿਹੜੀ ਅਸੀਂ ਘਰੋਂ ਵੇਚ ਵੱਟ ਲਾਂਗੇ। ਮੋਟਰਸਾਈਕਲ ਵੀ ਗਹਿਣੇ ਰੱਖ ਕੇ ਤੇ ਫਿਰ ਇਹਨਾਂ ਦਾ ਹੁਣ ਇਲਾਜ ਕਰਵਾਇਆ ਹੋਸਪਿਟਲ ਖੜ੍ਹਿਆ ਫਿਰ, ਤੇ ਅੱਗੇ ਇੱਕ ਝੋਟੀ ਵੇਚੀ ਸੀਗੀ, ਤੇ ਹੁਣ ਤਾਂ ਘਰੇ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜਿਹੜੀ ਇਸ ਤਰ੍ਹਾਂ ਅਸੀਂ ਵੇਚ ਵੱਟ ਲਈਏ ਤੇ ਇਹਨਾਂ ਦਾ ਕੋਈ ਇਲਾਜ ਕਰਵਾਈਏ।
ਕੀ ਅਪੀਲ ਕਰੋਗੇ?
ਅਸੀਂ ਇਹੋ ਹੀ ਕਹਿੰਦੇ ਹਾਂ ਕਿ ਇਹਨਾਂ ਜਿੰਨੇ ਵੀ ਹੋ ਸਕਦੇ ਭੈਣ ਭਰਾ ਸਾਡੀ ਮਦਦ ਕਰਨ, ਅਸੀਂ ਇਹਨਾਂ ਦਾ ਇਲਾਜ ਸਹੀ ਤਰੀਕੇ ਨਾਲ, ਕਿਉਂਕਿ ਦਵਾਈ ਇਹਨਾਂ ਨੂੰ ਡਾਕਟਰ ਨੇ ਕਾਫੀ ਵੀ ਲੰਮਾ ਸਮਾਂ ਦੱਸੀ ਆ ਵੀ ਅਸੀਂ ਆਨੇ ਵੀ ਚਲੋ ਇਹਨਾਂ ਦਾ ਸਹੀ ਤਰੀਕੇ ਦੇ ਨਾਲ ਇਲਾਜ ਹੋ ਜਾਵੇ, ਦਵਾਈ ਇਹਨਾਂ ਨੂੰ ਵਧੀਆ ਤਰੀਕੇ ਨਾਲ ਖਵਾਈ ਜਾਵੇ। ਤੇ ਅਸੀਂ ਤੇ ਆਪਦੇ ਕੋਲ ਸਾਡੇ ਇੰਨੀ ਨਹੀਂ ਗੁੰਜਾਇਸ਼ ਹੈਗੀ ਵੀ ਇਹਨਾਂ ਨੂੰ ਅਸੀਂ ਦਵਾਈ ਲਿਆਣ ਕੇ ਖਵਾ ਦਈਏ ਕੋਲੋਂ, ਤੇ ਨਹੀਂ ਇੰਨੇ ਕੰਮ ਜੋਗੇ ਨਹੀਂ ਹੁਣ ਹੈਗੇ। ਇਹਨਾਂ ਕੀ ਹੈ ਬੱਚਿਆਂ ਦੇ ਵਿੱਚ ਬੈਠੇ ਰਹਿਣ, ਸਾਡੇ ਵੀ ਪਰਿਵਾਰ ਦੇ ਵਿੱਚ ਬੈਠੇ ਰਹਿਣ।
ਕਿੰਨਾ ਫੋਨ ਨੰਬਰ ਤੁਹਾਡਾ ਘਰ ਦਾ?
ਫੋਨ ਨੰਬਰ ਸਾਡਾ 956270096।
ਇੱਕ ਵਾਰੀ ਦੁਬਾਰਾ ਦੱਸ ਦਿਓ।
956270096। ਹੱਥ ਜੋੜ ਕੇ ਬੇਨਤੀ ਕਰਦੀ ਮੈਂ ਸਾਰੇ ਭੈਣਾਂ ਭਰਾਵਾਂ ਦੇ ਅੱਗੇ ਕਿ ਜਿੰਨੇ ਕਿ ਮੇਰੀ ਬੇਨਤੀ ਕਬੂਲ ਕਰਿਓ, ਜਿੰਨੀ ਵੀ ਹੋ ਸਕਦੀ ਮੇਰੇ ਭੈਣ ਭਰਾ ਮੇਰੀ ਮਦਦ ਕਰਨ। ਇਹ ਵੀਡੀਓ ਨੂੰ ਮੇਰੇ ਵੀਰ ਫੇਕ ਨਾ ਸਮਝਿਓ ਵੀਰ, ਮੇਰੀ ਮਜਬੂਰੀ ਆ, ਮੇਰਾ ਕੋਈ ਜੀਅ ਨਹੀਂ ਕਰਦਾ ਇਹ ਵੀਡੀਓ ਬਣਾਉਣ ਵਾਸਤੇ ਤੇ ਵੀਡੀਓ ਪਾਉਣ ਵਾਸਤੇ।